ਜੀ, ਮੈਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾਈ ਸੀਗੀ ਅਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀਗੀ ਅਤੇ ਬੱਸ ਤੋਂ ਮੈਨੂੰ ਉਤਾਰ ਕੇ ਬਾਰਾਂ ਵੱਜ ਕੇ ਵੀਹ ਮਿੰਟ 'ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਗਈ।
ਹੂੰ ਹੂੰ ਹੂੰ
ਬੱਸ ਤੋਂ ਕਾਫੀ ਜਣੇ ਲੋਕ ਸੀਗੇ, ਉਹਨਾਂ ਮੇਰਾ ਬਚਾਅ ਕਰਨ ਲਈ ਵਾਰ-ਵਾਰ ਵਾਰ-ਵਾਰ ਕਹੀ ਗਏ ਕਿ ਨਾ ਮਾਰੋ, ਨਾ ਮਾਰੋ, ਪਰ ਉਹਨਾਂ ਦੇ ਕਹਿਣ 'ਤੇ ਰੁਕੇ ਹੀ ਨਹੀਂ।
ਹੂੰ ਹੂੰ। ਕੌਣ ਕੁੱਟਮਾਰ ਕਰ ਰਿਹਾ ਸੀ ਤੁਹਾਡੇ?
ਹਾਂਜੀ, ਮੇਰੇ ਫਾਦਰ ਬਗੀਚਾ ਸਿੰਘ ਅਤੇ ਮੇਰੇ ਦੋ ਭਰਾ ਜਸਵੀਰ ਸਿੰਘ ਅਤੇ ਜੀ, ਮੇਰਾ ਨਾਮ ਕਸ਼ਮੀਰ ਕੌਰ ਆ।
ਉਹ ਕਿੱਥੇ ਰਹਿੰਦੇ ਨੇ? ਕਸ਼ਮੀਰ ਕੌਰ, ਕਿੱਥੋਂ ਦੇ ਰਹਿਣ ਵਾਲੇ, ਕੀ ਕਰਦੇ ਹੋ?
ਮੈਂ ਪਿੰਡ ਜੱਲੋਕੇ ਦੇ ਰਹਿਣ ਵਾਲੀ ਹਾਂ, ਆਂਗਣਵਾੜੀ ਵਰਕਰ ਦੇ ਤੌਰ 'ਤੇ ਕੰਮ ਕਰਦੀ ਹਾਂ।
ਕਿੱਥੇ ਕਰਦੇ ਹੋ?
ਹਾਂਜੀ, ਮੈਂ ਪਿੰਡ ਜੱਲੋਕੇ।
ਹਾਂਜੀ ਹਾਂਜੀ। ਤੇ ਕੀ ਹੋਇਆ, ਜਿਹੜੀ ਕੁੱਟਮਾਰ ਕਿਹਨਾਂ ਨੇ ਕੀਤੀ ਤੇ ਕਿਉਂ ਹੋਈ?
ਹਾਂਜੀ, ਮੈਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾਈ ਸੀਗੀ ਅਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀਗੀ ਅਤੇ ਬੱਸ ਤੋਂ ਮੈਨੂੰ ਉਤਾਰ ਕੇ ਬਾਰਾਂ ਵੱਜ ਕੇ ਵੀਹ ਮਿੰਟ 'ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਗਈ।
ਹੂੰ ਹੂੰ ਹੂੰ
ਬੱਸ ਤੋਂ ਕਾਫੀ ਜਣੇ ਲੋਕ ਸੀਗੇ, ਉਹਨਾਂ ਮੇਰਾ ਬਚਾਅ ਕਰਨ ਲਈ ਵਾਰ-ਵਾਰ ਵਾਰ-ਵਾਰ ਕਹੀ ਗਏ ਕਿ ਨਾ ਮਾਰੋ, ਨਾ ਮਾਰੋ, ਪਰ ਉਹਨਾਂ ਦੇ ਕਹਿਣ 'ਤੇ ਰੁਕੇ ਹੀ ਨਹੀਂ।
ਹੂੰ ਹੂੰ। ਕੌਣ ਕੁੱਟਮਾਰ ਕਰ ਰਿਹਾ ਸੀ ਤੁਹਾਡੇ?
ਹਾਂਜੀ, ਮੇਰੇ ਫਾਦਰ ਬਗੀਚਾ ਸਿੰਘ ਅਤੇ ਮੇਰੇ ਦੋ ਭਰਾ ਜਸਵੀਰ ਸਿੰਘ ਅਤੇ ਹਾਂਜੀ, ਉਹ ਪਿੰਡ ਜੱਲੋਕੇ ਦੇ ਰਹਿਣ ਵਾਲੇ ਆ।
ਉਹ ਕਿੱਥੇ ਰਹਿੰਦੇ ਨੇ? ਤੇ ਤੁਸੀਂ ਉੱਥੇ ਕੀ ਕਰਦੇ ਸੀ?
ਹਾਂਜੀ, ਮੈਂ ਉੱਥੇ ਜੋਬ ਕਰਨ ਡਿਊਟੀ 'ਤੇ ਗਈ ਸੀ ਆਪਣੀ।
ਆਪਣੀ ਡਿਊਟੀ ਤੇ ਗਏ?
ਹਾਂਜੀ, ਡਿਊਟੀ 'ਤੇ ਗਈ ਸੀ।
ਕਿਹੜੇ ਡਿਪਾਰਟਮੈਂਟ?
ਹਾਂਜੀ, ਮੈਂ ਆਂਗਣਵਾੜੀ ਵਰਕਰ।
ਹਾਂਜੀ, ਤੇ ਰਸਤੇ 'ਚ ਕੁੱਟਮਾਰ ਕਰਨੀ?
ਹਾਂਜੀ, ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ ਹੈ ਮੇਰੀ।
ਕਿੰਨੀ ਕੁ ਕੁੱਟ ਕਿੰਨਾ ਕੁੱਟਮਾਰ ਕੀਤੀ ਹੈ?
ਹਾਂਜੀ, ਬਹੁਤ ਹੀ ਕੁੱਟਮਾਰ ਕੀਤੀ ਮੇਰੀ, ਜਾਨੋਂ ਮਾਰਨ ਤੱਕ ਉਹਨਾਂ ਕੋਸ਼ਿਸ਼ ਕੀਤੀ। ਜਿਹੜੇ ਰਸਤੇ 'ਤੇ ਆਉਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਅਤੇ ਮੈਨੂੰ ਬਚਾਇਆ ਉਹਨਾਂ ਤੋਂ, ਅਤੇ ਜੇ ਨਾ ਉਹ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦਿੰਦੇ। ਉਹਨਾਂ ਤੋਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ ਅਤੇ ਉੱਥੋਂ ਘਰੋਂ ਵੀ ਪਹੁੰਚ ਗਏ ਸੀ।
ਹੂੰ ਹੂੰ।
ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ, ਆਪਣੇ ਘਰ ਵਾਲੇ ਨੂੰ ਬੁਲਾ, ਉਹ ਤੈਨੂੰ ਇੱਥੋਂ ਆ ਕੇ ਲੈ ਕੇ ਜਾਵੇ, ਜੇ ਨਾ ਲੈ ਕੇ ਗਿਆ ਤੈਨੂੰ ਇੱਥੇ ਵੱਢ ਦਿਆਂਗੇ, ਮਾਰ ਦਿਆਂਗੇ। ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟਮਾਰ ਕੀਤੀ ਆ, ਹੁਣ ਇਹ ਦੁਬਾਰਾ ਫਿਰ ਤੋਂ ਕੀਤੀ ਗਈ ਆ। ਅਤੇ ਜੇਕਰ ਮੈਂ ਮੇਰਾ ਮੋਬਾਇਲ ਵਗੈਰਾ ਸਾਰਾ ਮੇਰੇ ਪ੍ਰੂਫ ਵੀ ਖੋਹ ਲਏ ਸੀ। ਮੇਰੇ ਹਸਬੈਂਡ ਨੇ ਮੈਨੂੰ ਐਕਸਟਰਾ ਫੋਨ ਦਿੱਤਾ ਵਾ ਸੀ, ਜਿਹਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ। ਮੈਂ ਉਹਨਾਂ ਨੂੰ ਫੋਨ ਕੀਤਾ ਸੀ ਅਤੇ ਮੇਰੀ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਅਤੇ ਮੈਂ ਅੱਜ ਇੱਥੋਂ ਤੱਕ ਮਤਲਬ ਪਹੁੰਚ ਆਈ ਹਾਂ।
ਹੁਣ ਦਾਖਲ ਕਰਾਇਆ ਗਿਆ ਤੁਹਾਨੂੰ?
ਹਾਂਜੀ, ਮੈਨੂੰ ਦਾਖਲ ਕਰਵਾਇਆ ਗਿਆ ਮੈਨੂੰ।
ਇਹ ਕੀ ਪ੍ਰੂਫ ਹੈਗੇ ਜਿਹੜੇ ਕੋਰਟ ਮੈਰਿਜ ਕਰਵਾਈ?
ਹਾਂਜੀ, ਮੇਰੇ ਕੋਲ।
ਕਿੱਥੋਂ ਕਰਵਾਈ?
ਹਾਂਜੀ, ਅਸੀਂ ਚੰਡੀਗੜ੍ਹ ਹਾਈ ਕੋਰਟ ਤੋਂ ਕਰਵਾਈ ਸੀਗੀ ਅਤੇ ਉਹਨਾਂ ਨੂੰ ਵਾਰ-ਵਾਰ ਪੁਲਿਸ ਥਾਣੇ ਵਾਲਿਆਂ ਨੇ ਵੀ ਕਿਹਾ ਸੀਗਾ ਤੁਸੀਂ ਇੱਥੇ ਆ ਕੇ ਦਿਓ, ਪਰ
ਪਹਿਲਾਂ ਕੀ ਕੋ ਧਮਕੀਆਂ ਦਿੰਦੇ ਸੀ ਤੁਹਾਨੂੰ ਕੋਲ?
ਹਾਂਜੀ, ਧਮਕੀਆਂ ਦਿੰਦੇ ਸੀ ਕਿ ਤੁਸੀਂ ਇੱਥੇ ਆਓ, ਤੁਹਾਨੂੰ ਅਸੀਂ ਵੱਢ ਦਿਆਂਗੇ, ਮਾਰ ਦਿਆਂਗੇ, ਤੁਸੀਂ ਇੱਥੇ ਆ ਕੇ ਵੜੋ।
ਹੂੰ ਹੂੰ।
ਮੈਸੇਜ ਕਰਦੇ ਸੀ, ਫੋਨ ਕਰਦੇ ਸੀ, ਪਰ ਅਸੀਂ ਇਸ ਸਬੰਧ ਵਿੱਚ ਅਸੀਂ ਉਹਨਾਂ ਨੂੰ ਥਾਣੇ ਦਰਖਾਸਤਾਂ ਵੀ ਲਾਈਆਂ ਸੀ, ਪਰ ਉਹ ਇੱਥੇ ਥਾਣੇ ਤੱਕ ਨਹੀਂ ਆਉਂਦੇ ਸੀ। ਨੋਟਿਸ ਵੀ ਇੱਕ ਗਿਆ ਸੀ, ਉਹਨਾਂ ਨੋਟਿਸ ਪਾੜ ਕੇ ਤੇ ਸਿੱਟ ਦਿੱਤਾ ਸੀਗਾ।
ਤੇ ਹੁਣ ਕੀ ਮੰਗ ਹੈ ਤੁਹਾਡੀ ਕਾਰਵਾਈ?
ਸਾਡੀ ਇਹੀ ਮੰਗ ਹੈ ਕਿ ਮੈਂ ਆਪਣਾ ਡਿਊਟੀ ਕਰਨਾ ਚਾਹੁੰਦੀ ਹਾਂ ਅਤੇ ਮੈਨੂੰ ਇੱਕ ਤਾਂ ਹੈਲਪ ਲਈ ਸਟਾਫ ਦੀ ਜ਼ਰੂਰਤ ਹੈ, ਮੇਰੀ ਹੈਲਪ ਕੀਤੀ ਜਾਵੇ ਅਤੇ ਦੂਸਰਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਅਤੇ ਅਸੀਂ ਸੇਫ ਰਹਿ ਸਕੀਏ ਅਤੇ ਮੇਰੇ ਹਸਬੈਂਡ ਨੂੰ।
ਇਹ ਆਪਣੀ ਮਰਜ਼ੀ ਨਾਲ ਜਿਹੜੀ ਇਹ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਕੁੱਟਮਾਰ ਕੀਤੀ ਗਈ ਹੈ?
ਹਾਂਜੀ, ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਅਤੇ ਜਿਹੜੇ ਇਹਨਾਂ ਦੇ ਖਿਲਾਫ ਸੀ, ਕਹਿੰਦੇ ਅਸੀਂ ਨਹੀਂ।
ਉਹ ਖਿਲਾਫ ਚੱਲਦੇ ਸੀ ਪਰਿਵਾਰ?
ਹਾਂਜੀ, ਖਿਲਾਫ ਚੱਲਦੇ ਸੀਗੇ।
ਹੁਣ ਮੰਗ ਹੈ ਵੀ ਕਾਨੂੰਨੀ ਅਹ, ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਮੰਗ ਹੈ ਮੇਰੀ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਅਤੇ ਜੋ ਵੀ ਮੇਰਾ ਸਮਾਨ, ਪ੍ਰੂਫ ਵਗੈਰਾ ਸਾਰੇ ਮੈਨੂੰ ਵਾਪਸ ਦਿੱਤੇ ਜਾਣ। ਮੇਰਾ ਮੋਬਾਇਲ ਸਾਰਾ ਕੁਛ ਸਾਰਾ ਉਹਨਾਂ ਖੋਹ ਲਿਆ ਸੀ, ਉਹ ਵਾਪਸ ਦਿੱਤਾ ਜਾਵੇ ਅਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸਰ, ਇੱਕ ਵਿਆਹੁਤਾ ਨੂੰ ਜਿਹੜੀ ਕੁੱਟਮਾਰ ਕਰਨ ਦਾ ਮਾਮਲਾ ਆਇਆ, ਕੀ ਮਾਮਲਾ ਸੀਗਾ?
ਇਹ ਤਾਂ ਇੱਕ ਲੜਕੀ ਹੈ ਜੀ ਕਸ਼ਮੀਰ ਕੌਰ।
ਹਾਂਜੀ।
ਇਹ ਪੱਲੀਆਂ ਖੁਰਦ ਉੱਥੇ ਮੁੰਡੇ ਦੇ ਨਾਲ ਇਹਨੇ ਲਵ ਮੈਰਿਜ ਕਰਵਾਈ ਹੈ, ਅਹ ਰਾਓ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ।
ਹੂੰ ਹੂੰ
ਤੇ ਇਹਦਾ ਅਹ, ਆਪਣੇ ਪਿੰਡ ਹੀ ਇਹ ਆਂਗਣਵਾੜੀ ਵਰਕਰ ਸੀਗੀ।
ਹੂੰ ਹੂੰ ਹੂੰ
ਜਦੋਂ ਇੱਥੇ ਡਿਊਟੀ ਤੇ ਰੋ- ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ। ਇਹ ਕੱਲ ਕਿਤੇ ਦੋ ਤਰੀਕ ਨੂੰ ਕਿਤੇ ਨਾ ਇਹਨਾਂ ਦਾ ਪਰਿਵਾਰਕ ਅ, ਇਹਦੇ ਪਿਓ ਬਗੀਚਾ ਸਿੰਘ, ਭਰਾ ਜਿਹੜਾ ਸੀਗਾ ਇਹਦਾ ਬਲਜਿੰਦਰ ਸਿੰਘ, ਅ, ਤੇ ਦੂਸ- ਦੋ ਭਰਾ ਆ, ਇੱਕ ਮਾਤਾ ਆ ਇਹਦੀ ਮਾਂ ਨਾਲ ਹੈ।
ਹੂੰ ਹੂੰ
ਤੇ ਇਹਨਾਂ ਨੇ ਰਲ ਕੇ ਇਹਦੇ ਨਾਲ ਕੁੱਟਮਾਰ ਕੀਤੀ ਹੈ। ਵਜ੍ਹਾ ਰੰਜਿਸ਼ ਸੀਗੀ ਵੀ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ।
ਕੋਰਟ ਮੈਰਿਜ ਉਹਨੇ ਕਰਾਈ ਸੀਗੀ?
ਹਾਂ, ਕੋਰਟ ਮੈਰਿਜ ਕਰਵਾਈ ਹੈ ਕਰੀਬ ਤਿੰਨ ਮਹੀਨੇ ਪਹਿਲਾਂ।
ਹਾਂਜੀ, ਉਹਨੂੰ ਚੰਗਾ ਨਹੀਂ ਸਮਝਦੇ, ਕੀ ਕਰ?
ਹੂੰ। ਹਾਂ, ਉਹੀ ਹੈ ਵੀ ਉਹ ਪਰਿਵਾਰਕ ਹੈ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਹੈ, ਨੌਕਰੀ ਕਰਦੀ ਹੈ, ਤੇ ਵੀ ਸਾਡੀ ਮਰਜ਼ੀ ਦੇ ਤੋਂ ਬਗੈਰ ਇਹਨੇ ਵਿਆਹ ਕਰਵਾਇਆ।
ਹੂੰ ਹੂੰ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ?
ਹਾਂ, ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਹੈ, ਕੋਈ ਐਕਸਟਰਾ ਕੋਈ ਇਹਨਾਂ ਨੇ ਕੋਈ ਉਹ ਉਹ ਨਹੀਂ ਹੈ, ਹੱਥਾਂ ਨਾਲ ਹੀ ਕੁੱਟਮਾਰ ਕੀਤੀ ਹੈ।
ਹਾਂ ਹਾਂ
ਉਹ ਤਿੰਨ ਸੌ ਤੇਈ ਚੌਂਤੀ ਦਾ ਪਰਚਾ ਦਰਜ ਜੋ ਵੀ ਇਹਦੀ ਅ, ਕਾਰਵਾਈ ਕਰਕੇ ਬਣਦੀ ਕਾਰਵਾਈ ਕਰ।
ਬਣਦੀ ਰਹੀ। ਠੀਕ।